ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਫਾਈਨਲੀ ਅੱਜ ਤਰੀਕ 12 ਆ ਗਈ ਜੀ ਤੇ ਲੋਹੜੀ ਦਾ ਜਿਹੜਾ ਫੰਕਸ਼ਨ ਆਪਾਂ ਨੇ ਆਰਗੇਨਾਈਜ਼ ਕੀਤਾ ਸੀ, ਉਹਦੀ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਆ ਪੂਰੇ ਸਾਰੇ ਹੀ। ਸਭ ਨੇ ਆਪਣੀ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ। ਤੇ ਸਾਡੇ ਪਰਿਵਾਰਕ ਮੈਂਬਰਾਂ ਦੀ ਜੇ ਗੱਲ ਕਰਾਂ, ਸੰਦੀਪ ਭਰਾ ਦੀ, ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਮੁਕਤ ਨਹੀਂ ਹੋ ਸਕਦੀਆਂ। ਅੱਜ ਦਾ ਦਿਨ ਵੀ ਉਹਨਾਂ ਨੂੰ ਕਹਿੰਦੇ ਜੀ ਮਸ਼ੀਨ ਲਾਉਣੀ ਜ਼ਰੂਰੀ ਸੀ। ਆਹ ਕੱਪੜੇ ਧੋ ਕੇ ਸੁੱਕਣੇ ਪਾਏ ਵੇ ਆ। ਨਹੀਂ, ਅੱਜ ਦਾ ਦਿਨ 'ਚ ਤਾਂ ਵੀ ਉਹਨਾਂ ਦੀ ਇਹੀ ਨੱਠ ਭੱਜ ਰਹਿੰਦੀ ਵੀ ਅਸੀਂ ਰੈਡੀ ਹੋ ਜਾਈਏ, ਕੀ ਕੀ ਜ਼ਿੰਮੇਵਾਰੀਆਂ ਸੰਭਾਲਣੀਆਂ, ਕਿੱਦਾਂ ਕਿੱਦਾਂ ਕਿਆ ਕਰਨਾ। ਸੋ ਹੁਣ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦਾ ਤੇ ਥੱਲੇ ਜਿਹੜਾ ਆਪਣਾ ਸੈਟਅਪ ਰੈਡੀ ਹੋ ਰਿਹਾ, ਉਹ ਵੀ ਦੇਖਦੇ ਹਾਂ ਕਿੰਨਾ ਕੁ ਰੈਡੀ ਹੋ ਗਿਆ, ਕਿੰਨਾ ਕੁ ਰਹਿ ਗਿਆ। ਸੋ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਲਓ ਜੀ, ਇੱਧਰ ਮਿਲੋ ਸੁੱਖੋ ਭੈਣ ਜੀ ਨੂੰ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਹੁਣ ਤੁਹਾਨੂੰ ਇੰਨਾ ਕੁ ਆਪਣੇ ਦਿਮਾਗ ਨਾਲ ਸੋਚਿਆ ਵੀ ਉਹ ਭੈਣ ਤਿਆਰ ਹੋ ਕੇ ਆ ਗਈ, ਦੇਖ।
ਇਹ ਆਏ ਆ, ਹੁਣੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਘਰ ਦੀਆਂ ਮੈਂਬਰ ਹੋਣ ਦੇ ਬਾਵਜੂਦ ਤੁਸੀਂ ਤਿਆਰ ਨਹੀਂ ਹੋਈਆਂ ਤੇ ਉਹ ਭੈਣ ਤਿਆਰ ਹੋ ਕੇ ਪਹੁੰਚ ਗਈ।
ਸਾਡੇ ਕੋਲ ਬਹੁਤ ਜ਼ਿੰਮੇਵਾਰੀ ਹੈ ਜੀ।
ਹਾਂ, ਇਹਨਾਂ ਦੀ ਜ਼ਿੰਮੇਵਾਰੀਆਂ ਭੈਣ ਮੈਂ ਗਿਣਾਉਂਦਾ ਵੀ ਦੇਖੋ ਵੀ ਅੱਜ ਦਾ ਦਿਨ ਵੀ ਇਹ ਆਪਣੀ ਵਾਸ਼ਿੰਗ ਮਸ਼ੀਨ ਦਾ ਇੰਨਾ ਚਾਅ ਇਹਨਾਂ ਨੂੰ ਨਵੀਂ ਦਾ, ਅੱਜ ਵੀ ਕੱਪੜੇ ਧੋਤੇ ਇਹਨਾਂ ਨੇ।
ਹਾਂ, ਦੇਖ ਲਓ।
ਨਹੀਂ, ਅੱਜ ਦਾ ਦਿਨ ਤਾਂ ਸਾਰ ਸਕਦੇ ਹੁੰਦੇ ਵੀ ਚੱਲ ਕੱਲ੍ਹ ਨੂੰ ਧੋ ਲੂੰਗੇ, ਇਕੱਠੇ ਹੋ ਜੂਗੇ।
ਕੋਈ ਨਾ, ਕੰਮ ਤਾਂ ਕੰਮੇ ਹੁੰਦਾ ਸੀ ਕੋਈ ਹੋਏ, ਹਰੇਕ ਨੂੰ ਆਪਣੇ ਕੰਮ ਦੀ ਟੈਨਸ਼ਨ ਹੁੰਦੀ ਆ ਨਾ।
ਟੈਨਸ਼ਨ ਸਾਨੂੰ ਵੀ ਇਹ ਕੰਮ ਦੀ ਵੀ 11 ਵੱਜ ਗਏ, ਪ੍ਰੋਗਰਾਮ 12 ਵਜੇ ਸ਼ੁਰੂ ਹੋ ਜਾਣਾ।
ਚੱਲ ਕੋਈ ਨੀ।
ਤੁਸੀਂ ਖੜੀਆਂ ਏਦਾਂ ਹੀ।
ਗਲਤੀ ਅਸੀਂ ਐਂ ਕਰਤੀ ਵੀ ਜਦ ਪਕੌੜੇ ਹੈਗੇ ਤੇ ਰੋਟੀ ਕਾਹਤੇ ਪਕਾਈ ਅਸੀਂ?
ਓਹੋ, ਰੋਟੀ ਨੂੰ ਟਾਈਮ ਲੱਗ ਗਿਆ ਨਾ ਤੁਹਾਡਾ। ਮੈਨੂੰ ਤਾਂ ਮੈਂ ਉਹੀ ਕਹਿੰਦਾ, ਸਵੇਰੇ 5 ਵਜੇ ਦੀਆਂ ਦੋ ਜਣੀਆਂ ਲੱਗੀਆਂ ਵੀ ਇੱਧਰ, ਇੱਧਰ ਤਾਂ ਵਿਚਾਰੀ ਦਾ ਹੱਥ ਜਲ ਗਿਆ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਨਹੀਂ ਚੱਲੀ, ਦੰਦੀ ਵੱਢੀ ਤੁਸੀਂ।
ਮੈਂ ਰੋਟੀ ਖਾਧੀ ਹੈ, ਮੈਂ ਇੱਥੇ ਦੰਦੀ ਦੁੰਦੀ ਨਹੀਂ ਵੱਢੀ।
ਹਾਂ, ਨਹੀਂ ਕਹਿੰਦੇ ਮੈਂ ਤਾਂ ਦੰਦੀ ਵੱਢ ਹੋ ਗਈ।
ਕਿਆ ਚੀਜ਼ ਆ?
ਉਹਦੇ ਬੈਂਚ ਜਿਹਾ ਲਵਾ ਕੇ ਆਹ ਸਮਾਨ ਉੱਥੇ ਉੱਪਰ ਦਾ ਕਰਵਾ ਦੇਣਾ ਤੇ ਇਹਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਕਿਆ ਰੱਖਣਾ ਫਿਰ।
ਹਾਂ। ਹਾਂ, ਚੱਲ ਉਹ ਦੋ ਭਾਂਡੇ ਜਿਹੜੇ ਖੜਕਦੇ ਚੰਗੇ ਲੱਗਦੇ।
ਇੱਧਰ ਤਾਂ ਦੇਖ ਲਓ ਤੁਸੀਂ, ਖੜਕਦੇ ਸੋਹਣੇ ਲੱਗਦੇ ਆ।
ਹਾਂ, ਖੜਕਦੇ ਭਾਂਡੇ।
ਮੇਨ ਕੁੜੀ ਦਾ
ਮਾਮਾ ਸੂਟ ਨਹੀਂ ਲੈ ਕੇ ਆਇਆ ਹੈ ਨਾ।
ਅਜਾ ਰੀਤ ਦਾ ਵਿਚਾਰੀ
ਕਿਆ ਭਾਰੀ ਆ ਸੂਟ, ਚੱਕਣਾ ਔਖਾ, ਖਬਰੇ ਦਿਹਾੜੀ ਲੱਭਦਾ ਹੁਣ।
ਰੀਤ ਦੇ ਵਿਚਾਰੀ ਦੇ ਕੱਪੜੇ ਨਹੀਂ ਪਹੁੰਚੇ।
ਕਿੰਨੀ ਕੁ ਟੇਪ ਰੋਲ ਕਿੰਨੀ ਬੜੀ ਦੇਖੀ ਵੀ ਮਾਸੀ ਨੇ।
ਦੇਖ ਲੈ ਫਿਰ ਤੂੰ।
ਟੇਪ ਨਾਲ ਕਿਆ ਕਰਨਾ ਉਹਦਾ?
ਟਿੱਕਾ ਲਾਉਣਾ।
ਨਹੀਂ ਲਾਉਣਾ
ਟਿੱਕਾ ਲਾਉਣਾ, ਚੂੜੀਆਂ।
ਹਾਂ।
ਬਾਵਲ ਕਾਹਤੇ ਬੜੇ ਆ?
ਪਤਾ ਕੀ, ਉਹ ਜੁੱਤੀ ਨਾਲ ਹੀ ਦੂਈ ਜੁੱਤੀ ਰੱਖੀ ਹੋਈ ਆ।
ਸਮਾਨ ਭਾਈ ਰੀਤ ਦਾ ਸਾਰੇ ਅਵੇਲੇਬਲ ਆ, ਬਾਕੀ ਹੁਣ ਤਿਆਰ ਹੋਣ ਪਰ ਉਹਦਾ ਵੀ ਕਿਆ ਬਣਦਾ ਕਿਆ ਨਹੀਂ,
ਉਹ ਕਿੱਥੇ ਆ?
ਦੇਖਦੇ ਆ।
ਜਿਹੜਾ ਤੇਰਾ ਪੁਰਾਣਾ ਫੋਨ ਤਾਂ ਵੀ ਕਿੱਥੇ ਆ ਉਹ?
ਉਹ ਸਾਹਮਣੇ ਪਿਆ, ਉਹ ਸਾਹਮਣੇ।
ਪੁਰਾਣਾ
ਚਾਰਜਿੰਗ ਲੱਗੀ ਵੀ ਆ?
ਚਾਰਜਰ ਕਿਹਨੇ ਲਾਇਆ ਉਹ?
ਮੈਨੂੰ ਕਿਆ ਪਤਾ, ਤੁਸੀਂ ਤਾਂ ਜਦ ਤੁਸੀਂ ਕਿਹਾ ਵੀ ਉਹ ਸਾਹਮਣੇ ਪਿਆ ਤਾਂ ਤੁਹਾਨੂੰ ਪਤਾ ਹੋ।
ਮੈਂ ਤਾਂ ਸਾਹਮਣੇ ਪਿਆ ਰੱਖਿਆ।
ਫਿਰ ਤੈਂ ਕਾਹਨੂੰ ਹੂ ਕਹਿ।
ਉਹ ਚਲੋ ਆਪੇ ਸਾਰ ਲੈਣਾ।
ਚਲੋ ਠੀਕ ਆ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦਾ ਥੱਲੇ ਜਾ ਕੇ ਕਿਆ ਪ੍ਰੋਗਰਾਮ ਹੈ, ਕਿੰਨਾ ਕੁ ਧਾਮ ਝਾਮ ਰਸ਼ ਹੋ ਗਿਆ, ਕਿੰਨਾ ਕੁ ਰਹਿ ਗਿਆ।
ਹੁਣ ਇਹ ਉਹਨੂੰ ਕਹੀ ਜਾਂਦਾ ਹੈ।
ਪਹੁੰਚ ਗਿਆ ਜੀ Stage secretary.
ਸਤਿ ਸ੍ਰੀ ਅਕਾਲ ਜੀ।
ਕਿਆ ਪ੍ਰੋਗਰਾਮ ਹੈ ਜੀ ਫਿਰ ਹੁਣ?
ਪ੍ਰੋਗਰਾਮ ਤਾਂ ਬਾਈ ਇੱਧਰ ਬਿਠਾ ਲਿਆ ਵਾ ਕੁਰਸੀ ਤੇ ਸਟੇਜ ਸੈਕਟਰੀ।
ਅੱਛਾ
ਠੰਡ ਮਾ ਹਰਫ ਵੀ ਫਾਦੇ ਹੁਣ ਥੋੜੇ ਜੇ ਮਾੜੀ ਐਂ ਤਾਂ ਵੀ ਧੁੱਪ ਨਿਕਲੂਗੀ, ਨਿਕਲਦੀ ਨਹੀਂ ਦਿਖਦੀ ਮੈਨੂੰ ਅੱਜ
ਅੱਛਾ,
3 ਘੰਟੇ ਹੋ ਗਏ ਫੋਨ ਵਿੱਚ ਮੁੜਿਆ ਵਾ, ਮੈਨੂੰ ਲੱਗਦਾ ਪਾ ਇਹਦਾ ਖੋ ਕੇ
ਭਾਈ।
ਉਹ ਹਜੇ ਨਹੀਂ, ਉਹ ਸਟੇਜ ਸੈਕਟਰੀ ਕਰਨੀ ਸਿੱਖ ਰਿਹਾ ਹਜੇ YouTube ਪਰ ਤੇ ਵੀ ਕਿਹੜੇ ਕਿਹੜੇ ਬਚਨ ਸਟੇਜ ਪਰ ਖੜ ਕੇ ਬੋਲਣੇ ਆ।
ਹਾਂ, ਫਿਰ ਰੋਜ਼ ਆਵੇ ਦਿਖਾ ਦੇਣਾ ਤੇ 4 ਦਿਨ ਬਾਅਦ ਅਸੀਂ ਰੋਜ਼ ਆਵੇ।
ਹਾਂ, ਆਵੇ ਤਾਂ ਸੀ, ਆਉਂਦਾ ਨਹੀਂ ਨਾ, ਪੰਗਾ ਤੇ ਇਹ ਆ, ਡਰਦਾ ਤੁਹਾਡੇ ਕੋਲ ਆਉਣ ਤੇ ਡਰਦਾ।
ਡਰਦਾ
ਹੋ ਗਿਆ, ਹੋ ਗਿਆ, ਟ੍ਰੈਂਡ ਹੋ ਗਿਆ, ਹੋ ਗਿਆ।
ਹੋ ਗਿਆ ਟ੍ਰੈਂਡ,
ਠੀਕ ਹੈ, ਠੀਕ ਹੈ, ਠੀਕ ਹੈ।
ਸ਼ੁਕਰ ਆ ਜੇ ਮੌਕੇ ਨਾਲ ਟ੍ਰੈਂਡ ਹੋ ਗਿਆ।
ਪਾਸ ਹੈ।
ਹਾਂ, ਠੀਕ ਹੈ।
ਬਾਕੀ ਦੇਖਦੇ ਸਟੇਜ 'ਤੇ ਚੜ੍ਹ ਕੇ ਕਿਆ ਬਣਦਾ।
ਹਾਂ ਹਾਂ, ਤੈਨੂੰ
ਸਟੇਜ ਪਰ ਚੜ੍ਹ ਕੇ ਚਾਹੇ ਕੰਬਣੇ ਲੱਗ ਜਾਵੇ ਜਵਾਨ,
ਇਹ ਲੱਤਾਂ ਕੰਬੂ ਗਿਆ, ਪੱਕੀ ਗੱਲ ਹੈ।
ਜੇ ਸ਼ੋ ਇਹਨਾਂ ਸਟੇਜਾਂ ਪਰ ਬੋਲੂੰਗਾ ਤਾਂ ਹੀ ਬੜਿਆਂ ਪਰ ਜਾਊਂਗਾ, ਬੜੇ ਗਾਉਣੇ ਵਾਲਿਆਂ ਪਰ ਫਿਰ।
ਕੰਬ ਵੀ ਗਈਆਂ ਤਾਂ ਵੀ ਕਹਿ ਦੇਣਾ ਭਾਈ ਠੰਡ ਲੱਗਦੀ ਆ।
ਬਹਾਨਾ ਹੈਗਾ ਇਹ।
ਬਹਾਨਾ ਹੈਗਾ ਕਹਿਣ ਨੂੰ ਕੋਈ ਨਾ ਕੋਈ।
ਬਾਕੀ ਭਾਈ ਰੇਡੂਆ ਚਾਲੂ ਕਰੋ।
ਰੇਡੀਓ ਆ ਬਈ ਇੱਧਰ ਸਾਊਂਡ ਸੂੰਡ ਜੀ ਕਰਤਾ।
ਤਾਰਾਂ ਹੀ ਬਹੁਤ ਆ ਬਾਈ, ਇੰਨੀਆਂ ਤਾਰਾਂ ਇੰਨੀਆਂ ਤਾਂ ਭਾਖੜੇ ਤੇ ਆਉਂਦੀ ਹੋਣੀ ਹੈ, ਦੇਖ ਤਾਂ ਸਹੀ।
ਤੂੰ ਇਹਨਾਂ ਦਾ ਦਿਮਾਗ ਦੇਖ ਵੀ ਕਿਹੜੇ ਹਿਸਾਬ ਨਾਲ ਫਿੱਟ ਹੋਇਆ ਵਾ, ਫਿੱਟ ਹੋਇਆ ਵਾ।
ਕਿਹੜੇ ਕਿਹੜੇ ਹਿਸਾਬ ਨਾਲ ਚੱਲਦਾ ਫਿਰ,
ਕੱਲੇ ਕੱਲੀ ਉਹਦੇ ਸਪੀਕਰ ਦੀ ਤਾਰ ਕਿੱਥੇ ਲਾਉਣੀ ਹੈ, ਕਿਵੇਂ ਲਾਉਣੀ ਹੈ,
ਕਿੱਥੇ ਲੱਗਣੀ ਆ। ਬੰਦ ਜੇ ਬੰਦ ਹੋਵੇ ਫਿਰ ਲਾਉਣੀ ਵੀ ਹੈ, ਦਮ ਦੇ ਕੇ ਚਲਾਉਣਾ ਵੀ ਆ। ਉਹ ਕਿਹੜੀ ਹੋਈ ਹੈ
ਹਾਂ ਸਾਰਾ ਕੁਝ ਦੇਖਣਾ। ਹਾਂ ਚੱਲ ਅਮਨ ਲਵਾ ਉਧਰ ਆਓ
ਲੋਹੇ ਦੇ ਪੈਪ ਤੇ ਦੂਰ ਰੱਖਿਓ, ਜੋੜ ਗਿਆ
ਲੋਹਾ ਇੱਧਰ ਬਾਈ। ਸਟੇਜ ਸੈਕਟਰੀ ਕਹਿੰਦਾ ਲੋਹੇ ਦੇ ਪਾਈਪਾਂ ਤੋਂ ਦੂਰ ਰੱਖਿਓ ਜੋੜ ਆਪਣੇ।
ਉਹ ਪੜ੍ਹ ਹੁੰਦਾ ਦੇਖੀ ਤਾਂ
ਫੜ ਹੁੰਦਾ
ਪੜਾਉਂਦਾ ਜੀ।
ਪੜ੍ਹ ਹੁੰਦਾ ਜੀ, ਐਨ ਓਕੇ ਆ ਜੀ।
ਰੱਖੀ ਮੜੇ
ਨਵ ਜੰਮੀਆਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆ ਵੀ ਹੁਣ ਪੜ੍ਹਾ ਦਿਓ ਇੱਕ ਵਾਰ।
ਆ ਵੀ ਪੜ੍ਹ ਦੋ,
ਉਹ ਲਿਆਉਂਦੇ ਬਸਕੂ ਹੈ ਕਿ ਨਹੀਂ?
ਦੇਖਣੇ ਪੈਣੇ ਯਾਰ। ਉਹ ਬਿੰਦਰ ਦੱਸੇ
ਬਿੰਦਰ ਕਹਿੰਦਾ ਹੈਗੇ ਆ। ਚਲੋ ਜੀ, ਅੱਠਵਾਂ ਲੋਹੜੀ ਮੇਲਾ
ਕਰੋ ਚੈੱਕ।
ਆਹ
ਅੱਜ 12 ਜਾਂ ਉਹ ਅੱਜ ਹੈ ਯਾਰ ਪ੍ਰੋਗਰਾਮ, ਅੱਜ ਹੈ 12 ਜਨਵਰੀ, ਅੱਜ ਹੈ।
ਅੱਜੇ ਆ ਬਾਈ ਨੱਦੇ
ਨਹੀਂ ਕੱਲ੍ਹ ਆ
ਨਵਾਂ ਕਿਤੇ ਅੱਜ ਤਿਆਰੀ ਤੂਰੀ ਹੁੰਦੀ ਆ, ਅੱਜ ਹੈ।
ਅੱਜੇ ਆ ਬਾਈ।
ਉਹ ਹੈਗਾ ਬਿੰਦਰ ਕੋਲ ਬਸਕੂਏ, ਉਹ ਕਹਿੰਦਾ ਹੈਗੇ ਆ, ਮੈਂ ਲਿਆਉਂਦਾ ਫੜ ਕੇ।
ਚੱਲ ਫਿਰ ਫੜ ਜਾ, ਹਾਂ ਫੜ ਜਾ ਫਿਰ ਜਾ।
ਹਾਂ, ਮਾੜਾ ਕੜਕਾ ਡੜਕਾ ਜਿਹਾ ਹੋਵੇ ਬਾਈ, ਕੱਪੜੇ ਕੁੱਪੜੇ ਤਾਂ ਅਸੀਂ ਪਾਉਣ ਲੱਗਣਾ।
ਤੇ ਭਾਈ ਹੈਲੋ ਕਰਾ ਦੇ ਲਿਆ।
ਹੈਲੋ ਤਾਂ ਕਰਵਾ ਦੇ ਨਾਲ ਇੱਕ ਹੋਰ ਉਹ ਤੇਰਾ ਆ ਬਾਈ, ਇਹਨਾਂ ਨੇ ਪੌੜੀਆਂ ਜੇ ਨਹੀਂ ਲਾਈਆਂ ਇੱਥੇ ਨੂੰ ਚੜ੍ਹਨ ਵਾਲੇ।
ਉਹ ਲੈ ਕੇ ਕੌਣ ਲੈ ਕੇ ਆਊਗਾ?
ਭਾਈ। ਹੁਣ
ਫਿਰ ਲੇਟ ਹੋ ਜਾਣਾ ਤਾਂ ਤੈਂ।
ਉਸਤਾਦ ਇਹ ਤਾਂ ਗਲਤ ਬਾਤ ਆ। 5 ਮਿੰਟ ਚ ਆ ਜੂਗੇ ਮੈਂ, ਖਿੱਚ ਦੋ ਕੰਮ ਨੂੰ ਫਿਰ।
ਆ ਬੋਰਾ ਖੋਲ ਲਿਆ ਬਾਈ, ਸੱਪ ਨਾ ਕੱਢੀ।
ਬੋਰੇ 'ਚ ਕੁਰਸੀਆਂ ਪਰ ਕਵਰ, ਕੁਰਸੀਆਂ ਨੂੰ ਠੰਡ ਲੱਗਦੀ ਆ, ਉਹਨਾਂ ਵਾਸਤੇ ਸਵੈਟਰ ਕੋਟੀਆਂ।
ਦਵਾਈ ਕਹਿੰਦਾ ਇੱਕ ਅੱਧਾ ਪਰਦਾ ਮੈਨੂੰ ਦੇ ਦਿੰਦਾ। ਰਾਤ ਦਾ ਸੁੱਤਾ ਪਿਆ ਉਹ ਪਰਦਾ ਭਾਲਦਾ ਏ।
ਹਾਂ
ਰਾਤ ਦੀ ਠੰਡ ਨਹੀਂ ਲੱਗੀ, ਹੁਣ ਠੰਡ ਮੰਨਦਾ ਦੇਖ ਲੈ ਬਾਈ।
ਠੰਡ ਹੁਣ ਹੈਗੀ ਆ, ਹਵਾ ਚੱਲਦੀ ਆ ਉੱਧਰ ਤੇ ਪੱਛੋਂ ਦੀ ਹਵਾ ਆਪਣੇ ਅੰਦਰ ਥੱਲੀ ਸਿੱਧੀ ਵੜਦੀ ਅੰਦਰ ਨੂੰ।
ਭਾਈ ਰੇਸ਼ੀ ਨਹੀਂ ਪਹੁੰਚ ਗਏ।
ਮੈਂ ਤਾਂ ਹੀ ਬੈਠ ਗਿਆ ਯਾਰ, ਮੈਂ ਕਿਹਾ ਨਾਲ ਸੀਟ ਗਰਮ ਹੋ ਜੂਗੀ।
ਉਹ ਠੀਕ, ਤੂੰ ਹੀ ਬੈਠੇ ਦੇਖਦਾ।
ਹਾਂ, ਧੂਣੀ ਪਰ ਬੈਠ ਜਾ ਕੇ, ਇੱਥੇ ਨਹੀਂ ਸੀ ਠੰਡ ਠੁੰਡ ਉੱਤਰ।
ਉਹ ਧੂਣੀ ਪਰ ਯਾਰ ਧੂੰਆਂ ਪਈ ਜਾਂਦਾ ਨਿਗਰਾਨੀ ਰੱਖਣੀ ਤਾਂ ਹੀ ਮੈਂ ਇਹਨਾਂ ਨੂੰ ਦੇਖਦਾ ਰਿਹਾ।
ਇਹ ਬਾਈ ਇਹਦੀ ਡਿਊਟੀ ਲਾਈ ਵੀ ਨਿਗਰਾਨੀ ਰੱਖਣੀ ਹੈ ਵੀ ਕੁਰਸੀਆਂ ਪਰ ਕੋਟੀਆਂ ਸਵੈਟਰ ਜਿਹੜੇ ਪਾਉਣੇ ਆ, ਇਹਦੀ ਜ਼ਿੰਮੇਵਾਰੀ ਹੈ।
ਇਹ ਨਿਗਰਾਨੀ ਰੱਖਦਾ ਤਾਂ ਬੜਿਆ ਉਹਦਾ ਫੋਨ ਚ ਤਾਂ ਇਹ
ਨਹੀਂ ਨਹੀਂ, ਮੈਂ ਉਹਦੇ 'ਚ ਦੇਖਦਾ ਤਾ, ਮੈਂ ਸਾਰਾ ਦੇਖਦਾ ਤਾ ਵੀ ਕੋਈ ਕਿਆ ਕੰਮ ਕਰਦਾ, ਇਹ ਕੈਮਰੇ ਵਾਲਾ ਕੰਮ ਕਰਦਾ ਸਾਰਾ, ਰਿਕਾਰਡਿੰਗ ਚੱਲਦੀ, ਤਾਂ ਹੀ ਮੈਂ ਦੇਖਦਾ ਤਾ ਵੀ ਕਿਆ ਚੱਲ ਰਿਹਾ।
ਕੀ ਕਰਦਾ ਕੰਮ, ਰਿਕਾਰਡਿੰਗ ਚੱਲਦੀ ਉਹਦੀ।
ਹਾਂ
ਇਸ ਕਰਕੇ ਮੈਨੂੰ ਸਾਰਿਆਂ ਦਾ ਇੱਥੇ ਹੀ ਆਈ ਜਾਂਦਾ।
ਹਾਂ, ਇਹ ਸਾਰਾ YouTube ਪਰ ਦੇਖ ਕੇ ਤਾਂ ਦੇਖੀ ਜਾਂਦਾ ਵੀ ਕਿੱਥੇ ਕਿਹੜਾ ਕੰਮ ਚੱਲਦਾ, ਜਿਹੜੀਆਂ ਵੀਡੀਓ ਪਾਈਆਂ ਵੀ ਉਹਨਾਂ ਨੂੰ ਦੇਖਦਾ ਬੈਠਾ ਵੀ ਕਿਵੇਂ ਕਿਵੇਂ
ਡੀਸੀ ਡਿਊਟੀ ਲਾ।
ਕਿੱਥੇ ਕੁ ਪਹੁੰਚ ਗਏ ਭਾਈ?
ਚੱਲਦਾ। ਡੀਸੀ ਵੀ ਪਹੁੰਚ ਗਿਆ ਆਪਣੀ ਡਿਊਟੀ ਪਰ ਭਾਈ, ਆਇਆ ਵਾ ਤਾਂ ਸਵੇਰ ਦਾ 6 ਵਜੇ ਦਾ ਹੈ।
ਹਾਂ ਡੀਸੀ ਅੱਜ ਆਇਆ ਮੈਂ।
ਹਾਂ ਡੀਸੀ ਐਂ ਕਰ ਵੀਰ ਬਣ ਕੇ, ਡੀਸੀ ਬਿੰਦਰ ਕੋਲ ਜਾ, ਇੱਕ ਬਸਕੂਆਂ ਦੀ ਉਹ ਲਿਆ ਡੱਬੀ ਜੀ ਫੜ ਕੇ, ਤੇ ਆ ਲਾਉਣ ਨੂੰ ਸਾਹਮਣੇ ਪਰਦੇ ਲਾਉਣੇ ਆਪਾਂ ਨੇ।
ਫੜ ਲੈ ਜਾ।
ਬਿੰਦਰ ਨਾਲ ਮੇਰੀ ਗੱਲ ਹੋਈ ਵੀ ਉਹ ਪਹਿਲਾਂ ਮੈਂ ਲੱਗਿਆ ਤਾਂ ਫੜਨ, ਮੈਂ ਕਿਤੇ ਜੇਬ ਚੋਂ ਨਿਕਲ ਕੇ ਗਿਰੇ ਨਾ ਜਾਣਾ।
ਉਹ ਆੜੀ ਉਹ ਸਾਰੀਆਂ ਪੇਟੀਆਂ ਖਾਲੀ ਕਰ ਦੋ ਇੱਧਰ।
ਆ ਪਿਛਲੀਆਂ ਪਰ ਪਾ ਦੇ, ਪਿਛਲੀਆਂ ਪਰ ਪਾ ਦੇ।
ਲਓ ਜੀ ਆ ਪਾ ਦੇ ਬਾਬੇ,
ਆ ਇੱਕ ਹੀ ਨਹੀਂ ਚੱਲਿਆ ਬਸ ਉਹਨੂੰ ਜਿਹੜਾ
ਦਿਖਾ ਤਾਂ ਵੀ ਬਣਾਉਣਾ ਗੱਲਬਾਤ ਟੈਂਟ ਦੀ ਕਿ ਨਹੀਂ ਤੂੰ।
ਕੁਰਸੀਆਂ ਘਟ ਜਾਣੀ।
ਬਣ ਗਈ ਵੈਸੇ ਐਨ ਵਧੀਆ ਹੈ।
ਨਹੀਂ ਨਹੀਂ, ਬਹੁਤ ਆ।
ਟੈਂਟ ਵਧੀਆ।
ਟੈਂਟ ਵਧੀਆ, ਪੈਸੇ ਬਾਈ ਨੇ ਰੂਹ ਲਾਈ ਪਈ ਹੈ।
ਅੱਛਾ, ਇੱਥੇ ਤੇ ਤਾਰ ਜਿਹੜੀ ਤੇ ਜਨਰੇਟਰ ਗੱਲ ਜੋੜਨੀ ਆ, ਉਹ ਵੀ ਵੀਰ ਬਣ ਕੇ ਜੋੜ ਲੈ। ਹੁਣ ਇੱਕ ਭਰਾ ਮੇਰਾ ਉਰੇ ਖੜਾ ਹੈ, ਜਿਹੜਾ ਕੁੱਤਾ ਆਪਣਾ ਕਰਾਉਣਾ ਕਰਾ ਲਾਉਣਾ, ਠੀਕ ਹੈ ਨਾ?
ਚੱਲ
ਆ ਦੇਖ ਲੈ, ਇੱਥੇ ਤੇ ਆ ਬਣ ਰਹੀਆਂ, ਦੇਖੋ ਆਹ ਦੇਖੋ,
ਮਾੜਾ ਮੋਟਾ ਹੈਗਾ ਟੋਟਾ।
ਆ ਇੰਨੇ ਜਿੰਨੀ ਕੋ ਇੱਥੇ ਤੇ ਆ ਉਹ ਕੰਧ ਤੱਕ ਇੰਨੇ ਹੀ ਅੰਦਰ ਜਾਣੀ ਬਸ।
ਉਹਦੇ ਨਾਲ ਟੋਟਾ ਹੈਗਾ।
ਉਹ ਵੀਰੇ, ਆਹ ਕੰਮ ਨਾ ਕਰੋ ਯਾਰ, ਆ ਬੰਦ ਬੰਦ ਕਰਨ ਵਾਲਾ ਨਾ ਸਿਸਟਮ ਕਰੋ। ਜਿਹੜਾ ਚੱਲ ਪਿਆ ਨਾ ਉਹਨਾਂ ਦਾ ਛੇੜਨਾ ਬਸ।
ਹਾਂ, ਚੱਲ ਚੱਲਿਆ।
ਆਹ ਦੇ ਆ ਜਿਹੜੀਆਂ ਟਿਕ ਟਿਕ ਜੀ ਕਰਾਉਂਦੇ ਆ ਤੁਸੀਂ, ਆ ਛੱਡਦੇ ਯਾਰ ਇਹਨੂੰ।
ਹਾਂ, ਮੁੰਡੇ ਦਾ ਤਾਂ ਵਿਚਾਰੇ ਦਾ ਦੇਖਿਓ।
ਆਹ ਐਂਪ ਦੇਖ ਕੇ ਕਾਹਦੇ ਨਹੀਂ ਚੱਲਿਆ, ਇਹਦਾ ਪਲੱਗ ਖੋਲ ਲੈ, ਨਹੀਂ ਚੱਲਿਆ।
ਹਾਂ ਵਾਹਿਗੁਰੂ, ਲਓ ਜੀ ਆ ਸਾਰਾ ਸਿਸਟਮ ਇਹਦੇ ਕੰਟਰੋਲ ਆ ਮੁੰਡੇ ਦੇ ਉਰੇ।
ਹਾਂ, ਇਹ ਪਲੱਗ।
ਸਫਾਈ ਨਹੀਂ ਕਰੀ ਵੀ ਤਾਂ ਇਹਦੇ ਪਰ ਧੂੜ ਪਈ ਹੋਈ ਹੈ।
ਹਾਂ, ਧਿਆਨ ਰੱਖੀਦਾ ਹੁੰਦਾ। ਵਾਹਿਗੁਰੂ ਸਤਨਾਮ। ਲੈ ਕਰਨ ਦੇ 900 ਮਿੰਟ।
ਵਾਹਿਗੁਰੂ।
ਸਤਨਾਮ ਵਾਹਿਗੁਰੂ।
Hello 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 hello
ਬੋਲਦਾ ਨਹੀਂ।
hello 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 hello
cell ਪਾਏ ਵੇ ਮੈਂ ਕਿਹਾ ਚ।
ਨਾ ਨਾ, ਅੱਜ ਦੱਸਦਾ ਦੇਤੀ ਐਕਸ਼ਨ ਇਹਨੇ।
ਨਾ ਮਿਲ ਗਏ ਡੀਸੀ?
ਚਲੋ ਠੀਕ ਆ।
hello
ਮਿਲ ਗਏ।
hello hello hello.
ਇੱਕ ਬਸਕੂਆ ਲਿਆ ਤੂੰ।
ਇੱਕ ਨਹੀਂ ਰਹਿ ਪੰਜ ਛੇ ਬਸਕੂਏ ਯਾਰ। ਚੱਲੇ ਬਾਈ ਮਲਕੀਤ ਸੀ ਬਾਈ, ਉਹ ਬਨੋ ਇਹਦੇ ਨਾਲ ਲਾਈ ਉੱਪਰ ਆਓ, ਚੜੋ ਉੱਪਰ ਤੀਰੇ ਬਾਈ। ਚੱਲ ਤੂੰ ਵੀ, ਤੁਸੀਂ ਦੋਹੇ ਲੰਬੇ ਲੰਬੇ ਜਿਹਾ, ਮੈਂ ਤੁਹਾਨੂੰ ਦੱਸੂਗਾ ਡਾਇਰੈਕਸ਼ਨ ਵੀ ਕਿਵੇਂ ਲੱਗਣੇ ਆ।
ਕਾਲੀ ਤੇ ਚਿੱਟੀ।
ਗੋਡੇ ਜਵਾਬ ਦੇ ਕੇ
ਉਹ ਬੱਲੇ, ਛੱਡ ਦਿੰਦਾ ਪਿੱਛੇ ਨੂੰ।
ਗਰੀਸ ਮੁੱਕ ਗਿਆ ਗੋਡਿਆਂ ਦਾ।
ਠੰਡ ਨੇ ਜਾਮ ਕਰਿਆ ਵਾ ਸਾਰਾ ਕੁਛ।
ਬਾਈ ਇੱਕ ਸਾਈਡ ਪਰ ਨੂੰ ਮਿਲਾਣਾ ਨੂੰ ਮਾੜਾ ਪਰੇ ਰੱਖਿਓ।
ਬਾਈ ਆ ਬਾਈ ਆ, ਉਧਰ ਦੱਸੀ ਉਹਨੂੰ ਕਿੱਦਾਂ ਕਿੱਦਾਂ ਕਿਆ ਕਰਨਾ, ਕਿੱਥੇ ਲੱਗਣੇ ਐਨ ਸੈਂਟਰ।
ਹਾਂਜੀ ਤੇਰੀ ਸੈਂਟਰ ਚ ਨੂੰ ਲਾ ਦੋ ਕਰਕੇ ਤਾਂ।
ਉਹ ਜਿਹੜਾ ਇੱਕ ਨਹਿਰੂ ਜੂ ਵਾਲਾ ਲਾਉਣਾ।
ਨਰਜੂ ਵਾਲਾ ਹਲਾ ਆਇਆ ਹੀ ਨਹੀਂ ਹੈਗਾ, ਉਹ ਖਬਰੇ ਆਉਣਾ ਖਬਰ ਨਹੀਂ ਆਉਣਾ ਹਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਵੀਰੇ ਤੇਰੇ ਕੋਲ ਆ ਗਿਆ।
ਇੱਧਰ ਵੀ ਦੇਖ ਲਿਆ ਮੈਨੇ, ਉਹ ਤਾਂ ਬਰਾਬਰ ਤੈਨੂੰ ਕੁਰਸੀ ਫੜਾਵਾਂ ਫਿਰ ਇੱਕ।
ਪੂਰਾ ਠੀਕ ਹੈ ਇਹਨਾਂ ਦਾ।
ਥੋੜਾ ਇੱਧਰ ਨੂੰ ਕਰ ਲਾ।
ਹਾਂ
ਲੈ ਫੜ ਬਾਈ।
ਅਮਨੇ ਐਨ ਸਿਰੇ ਜੇ ਪਰੇ ਬੰਨੀ ਉੱਪਰ।
ਹਾਂ, ਨੈਟ ਪਰ ਬੰਨੀ ਉੱਪਰ ਨੂੰ।
ਹੋਰ ਇੱਧਰ ਰੱਖ, ਹੋਰ ਇੱਧਰ ਰੱਖ।
ਜਿਹੜੀ ਉੱਪਰ ਉਹ ਨਹੀਂ ਹੈਗੀ ਪੱਟੀ ਜੀ।
ਪੱਟੀ ਨਾਲੇ ਲਾਈਆਂ ਐਨ। ਹਾਂ।
Hello.
ਲਓ ਜੀ।
Hello. Check. One, two. Hello. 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 Hello.
ਇੱਧਰ ਵੀ ਲਾ ਦੇ ਇੱਕ ਹੁਣ।
Hello. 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 Hello.
ਇੱਕ ਸੈਂਟਰ ਚ ਲਾ ਦੇ।
Check. Hello. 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 Hello.
ਹਾਂ।
Check. Hello. Hello. Hello.
ਉਹ ਉੱਪਰਲੀ ਸਾਈਡ।
Check. Hello.
ਤੂੰ ਲਾ। ਉਹਨਾਂ
Hello. Hello. Check. Hello. Hello.
ਚੱਲ।
Check. Hello. Check. Hello. Hello. Hello.
ਅਮਨਾ ਜਾ ਖਿੱਚਣਾ ਇੰਨਾ ਖਿੱਚ ਖਿੱਚ ਤੂੰ ਨਾ ਕਰ।
ਕੂਏ ਬਿਮਾਰ ਹੈ।
ਬਸ ਕੂਏ ਬਿਮਾਰ ਨਹੀਂ ਹੈਗੇ।
ਖੁੱਲਣਾ ਹੀ ਬਸਕੂਆ ਭਾਈ।
ਹਾਂ।
ਬਿਮਾਰ ਮੈਨੂੰ ਤੂੰ ਲੱਗਦਾ।
ਕੰਮ ਕੰਮ ਢਿੱਲਾ ਹੀ ਆ ਆਪਣੇ ਤਾਂ।
ਬਾਈ ਡਰ ਲੱਗਦਾ ਗਿਰਨੇ ਜੀ।
ਐਨ ਓਕੇ ਆ ਹੁਣ। ਲਾ।
ਹੁਣ ਫੇਰ ਖੋਲਤਾ ਦੂਏ ਪਾਸੇ ਤੇ।
ਖਿੱਚੀ ਹੋ ਜਾਂਦਾ ਉਹਨੂੰ।
Hello. Hello.
ਬਾਈ ਖਿੱਚੀ ਜਾਂਦੇ ਯਾਰ।
Hello. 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 One, two. Hello. Check. Hello. Hello. Check. Hello. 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 Check. One.
ਉਹ ਤਾਂ ਥੱਲੜੀ ਸਾਈਡ ਲਾ ਦੇ ਇੱਕ।
ਮਹਾਰਾਜ ਲੰਬੜਦਾਰ ਜੀ, ਕੀ ਹਾਲ ਚਾਲ ਹੈ? ਉਹ ਕੁਰਸੀ ਲੈ ਲਓ ਨਹੀਂ।
ਸਤਿ ਸ੍ਰੀ ਅਕਾਲ ਜੀ, ਲੰਬੜਦਾਰ ਪਹੁੰਚ ਗਏ ਸਾਡੇ।
ਜੇ ਟੰਗ ਦੇ ਤਾਂ ਵੀ ਕੋਈ ਚੱਕਰ ਨਹੀਂ।
ਹਾਂ।
ਜਿੱਥੇ ਜੇ ਹੱਥ ਜਾਂਦਾ ਉੱਥੇ ਟੰਗ ਦੋ।
ਬਸ ਇੱਥੇ ਜੇ ਟੰਗ ਦੇ।
ਹਾਂ, ਜੋੜ ਦੋ ਇਕੱਠੇ।
Check. Hello. ਉਹ ਚੈੱਕ ਕਰ ਮੋਨੀਟਰ ਦੋਨੋਂ, ਮੋਨੀਟਰ ਚੈੱਕ।
ਚਲੋ ਬਾਈ।
Hello. Hello. Check. Hello.
ਆ ਨਾ ਉੱਪਰ ਵਾਲੇ।
Hello.
ਇੱਕ ਅਨਾਉਂਸਮੈਂਟ ਕਰ ਲੈਣ ਦੇ, ਉੱਪਰ ਵਾਲੇ ਚਲਾ ਦੇ ਜਿਹੜੇ ਉਹ ਲਾਏ ਵੇ ਉੱਪਰ। ਚੱਲਦੇ ਆ। ਬਸ ਇੱਕ ਅਨਾਉਂਸਮੈਂਟ ਹੋ ਗਈ, ਉਹ ਤੋਂ ਬਾਅਦ ਫਿਰ ਤੁਸੀਂ ਆਪਣਾ ਹੈਲੋ ਹੈਲੋ ਸੈੱਟ ਕਰੀ ਜਾਇਓ। ਹਾਂ ਹਾਂ।
ਪਤਾ ਲੋਕਾਂ ਨੂੰ ਮਾੜਾ ਜਿਹਾ ਹੋਇਆ ਕੁਛ।
ਹਾਂ, ਬੋਲੀ ਚੀਕ ਜੀ ਵੱਜੀ, ਬਹੁਤ ਦੂਰ ਤੱਕ ਗਈ ਹੋਣੀ ਹੈ।
ਅੱਛਾ, ਇਹਦੇ ਵਿੱਚ ਚਲਾਉਂਗਾ ਪ੍ਰੋਟੈਕਟ ਤੇ।
ਇੱਥੇ ਚੱਲਣਾ।
ਚਲੋ ਡੋਟ ਵਰੀ।
ਕਰਤਾ ਬੇਟਾ, ਕਰਤਾ ਕਿ ਗੱਡ ਤੇ ਕੁੱਕ ਤੁਸੀਂ?
ਹਾਂ, ਫੜਾ ਹੁਣ ਬੈਗ ਫੜਾ ਹੁਣ।
ਉਹ ਫੜਾਈ ਬਾਈ, ਮੈਂ ਕਿੱਧਰ ਦੇਸੀ ਉਹ ਫੜਾ ਦੇ ਕੋਈ। ਉਹ ਕਹਿੰਦਾ ਮੈਂ ਕਰਦਾ ਅਨਾਉਂਸਮੈਂਟ, ਮੈਕ ਫੜਾਓ।
ਚੱਲ ਮਲਕੀਤ ਭਾਈ ਆ ਜਾ।
ਫੜ ਮੈਕ, ਅਨਾਉਂਸਮੈਂਟ ਕਰਦੇ ਤੂੰ।
ਕੋਈ ਕਰੂਗਾ।
ਦੇਖ ਵੀਰੇ ਦੇਖ, ਠੀਕ ਹੈ, ਓਕੇ।
ਬਾ ਓਕੇ ਓਕੇ ਐਨ ਓਕੇ ਆ, ਮੰਨ ਗਏ ਵੀ।
ਨਾ ਬਾਈ, ਵੀਡੀਓ ਜਿੰਨਾ ਮਰਜ਼ੀ ਮਿਲਾ ਲਓ, ਅਨਾਉਂਸਮੈਂਟ ਨਹੀਂ ਹੋਣੀ,
ਆ ਲੌਸਮੈਂਟ ਨਹੀਂ ਹੋਣੀ
ਉੱਥੇ ਡਰ ਲੱਗਦਾ।
ਹੋਰ ਦੱਸੋ ਜੀ।
ਠੀਕ ਆ, ਬਸ ਓਕੇ ਆ। ਦਿਖਦਾ ਹੱਥ ਜੇ ਜੋੜੇ ਵੀ ਸੋਹਣਾ ਲੱਗਦਾ।
ਹਾਂਜੀ ਹਾਂਜੀ।
ਲੈ ਫੜ ਬਾਈ, ਉਹਨੇ ਕਰਤਾ ਚੱਲ ਉੱਪਰਲਾ ਤੇਰਾ।
ਲੈ ਵੀ
ਕਿਆ ਜੀ
ਥੋੜੀ ਆਵਾਜ਼ ਤਾਂ ਖੋਲ ਦੇ ਯਾਰ।
ਫੇਰ ਢੱਕਦੀ ਵੀਡੀਓ।
ਹੈਲੋ।
ਹਾਂਜੀ।
ਉੱਪਰਲੇ ਵੀ ਚੱਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸਭ ਨੂੰ ਇਹ ਭਾਈ ਬੇਨਤੀ ਹੈ ਕਿ ਆਪ ਜੀਆਂ ਨੂੰ ਭਲੀ ਪ੍ਰਕਾਰ ਹੀ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਨਗਰ ਮਾਹਲਾਂ ਦੇ ਵਿੱਚ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ, ਜੋ ਕਿ ਪ੍ਰੋਗਰਾਮ ਹੈਗਾ ਜਿਹੜਾ ਹੁਣ ਤੋਂ ਅੱਧੇ ਕੁ ਘੰਟੇ ਤੱਕ ਸਟਾਰਟ ਹੋ ਜਾਣਾ ਹੈ। ਸੋ ਜਿੱਥੇ ਤੱਕ ਵੀ ਆਵਾਜ਼ ਹੈ ਜਾ ਰਹੀ, ਸਭ ਨੂੰ ਇਹ ਬੇਨਤੀ ਹੈ ਕਿ ਭਾਈ ਕੁਰਸੀਆਂ ਸਜ ਚੁੱਕੀਆਂ ਨੇ, ਸਟੇਜ ਸਜ ਚੁੱਕੀ ਹੈ, ਸਾਊਂਡ ਵੀ ਆ ਚੁੱਕਿਆ, ਲੱਗਿਆ ਹੋਇਆ, ਤੁਸੀਂ ਸੁਣੇ ਰਹੇ ਹੋ, ਤੇ ਸਿੰਗਰ ਨੇ ਵੀ ਲੱਗਣਾ ਹੈ। ਤਾਂ ਸਾਰੇ ਹੀ ਭਾਈ ਹੁੰਮ ਹਮਾ ਕੇ ਪਹੁੰਚੋ। ਜਿੱਥੇ ਚਾਹ ਪਕੌੜਿਆਂ ਦਾ ਲੰਗਰ ਚੱਲਣਾ, ਉੱਥੇ ਨਾਲ ਹੀ ਭਾਈ ਤੁਹਾਨੂੰ ਗਰਮਾ ਗਰਮ ਜਲੇਬੀਆਂ ਵੀ ਖਿਲਾਵਾਂਗੇ। ਆਪਣੀ ਆਪਣੀ ਕੁਰਸੀ ਭਾਈ ਜਲਦੀ ਤੋਂ ਜਲਦੀ ਆ ਕੇ ਮੱਲਣ ਦੀ ਕਿਰਪਾਲਤਾ ਕਰੋ, ਬਾਅਦ ਵਿੱਚ ਫਿਰ ਭਾਈ ਰੋਡ ਪਰ ਖੜੇ ਰਹਿੰਦੇ ਆ। ਫਿਰ ਬੇਨਤੀ ਆ ਭਾਈ, ਇਹ ਪ੍ਰੋਗਰਾਮ ਹੈ ਜਿਹੜਾ ਤੁਹਾਡੇ ਲਈ ਉਲੀਕਿਆ ਗਿਆ ਏ ਤੇ ਤੁਸੀਂ ਉਹ ਪਹੁੰਚਣਾ ਭਾਈ। ਇਸ ਵਾਰ 10 ਪਿੰਡਾਂ ਦੀਆਂ ਨਵਜੰਮੀਆਂ ਧੀਆਂ ਨੂੰ ਵੀ ਭਾਈ ਚਾਂਦੀ ਦੇ ਕੰਗਣਾਂ ਨਾਲ ਸਨਮਾਨਿਤ ਕਰਨਾ ਆਪਾਂ ਨੇ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਹੁੰਦਾ ਹਰ ਸਾਲ। ਤਾਂ ਸਾਰਿਆਂ ਨੂੰ ਇਹ ਬੇਨਤੀ ਆ ਭਾਈ, ਕਿਸੇ ਨੂੰ ਕੋਈ ਸਪੈਸ਼ਲ ਸੁਨੇਹਾ ਨਹੀਂ ਲਾਇਆ ਗਿਆ, ਤਾਂ ਸਾਰਿਆਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਆਪ ਹੀ ਪਹੁੰਚ ਜਾਣਾ। ਕਿਤੇ ਬਾਅਦ ਵਿੱਚ ਕਹੋ ਮੈਨੂੰ ਨਹੀਂ ਕਿਹਾ, ਫਲਾਣੇ ਨੂੰ ਨਹੀਂ ਕਿਹਾ, ਢਿਮਕੇ ਨੂੰ ਨਹੀਂ ਕਿਹਾ। ਆਪਾਂ ਭਾਈ ਕਿਸੇ ਨੂੰ ਕੋਈ ਏਦਾਂ ਦਾ ਸੁਨੇਹਾ ਨਹੀਂ ਲਾਇਆ ਸਪੈਸ਼ਲੀ। ਤਾਂ ਹਰ ਸਾਲ ਦੀ ਤਰ੍ਹਾਂ ਭਾਈ ਸਾਰਿਆਂ ਨੇ ਹੀ ਆਪਣੇ ਆਪ ਹੀ ਭਾਈ ਬੀਬੀਆਂ ਭੈਣਾਂ ਨੇ ਬੱਚਿਆਂ ਦੇ ਪਰਫਾਰਮੈਂਸ ਵੀ ਹੋਣੇ ਨੇ, ਬੱਚਿਆਂ ਦੀ ਪੇਂਟਿੰਗ ਦੇ ਮੁਕਾਬਲੇ ਵੀ ਹੋਣੇ ਨੇ, ਧਾਰਮਿਕ ਸਵਾਲ ਵੀ ਭਾਈ ਉਹਨਾਂ ਨੂੰ ਵੀ ਸਪੈਸ਼ਲ ਇਨਾਮ ਦਿੱਤੇ ਜਾਣੇ ਨੇ। ਤੇ ਜਿਹੜੀਆਂ ਬੱਚੀਆਂ ਭਾਈ ਆ ਰਹੀਆਂ ਨੇ ਜਿਨ੍ਹਾਂ ਨੂੰ ਚਾਂਦੀ ਦੇ ਕੰਗਣ ਪਾਉਣੇ ਨੇ, ਉਹਨਾਂ ਵਿੱਚੋਂ ਆਪਾਂ ਨੇ 3 ਬੱਚੀਆਂ ਨੂੰ ਖੂਬਸੂਰਤ ਨੂੰ ਕੱਢ ਕੇ ਉਹਨਾਂ ਨੂੰ ਵੀ ਇਸ ਵਾਰ ਸਪੈਸ਼ਲ ਇਨਾਮ ਦੇਣੇ ਨੇ।
ਜਿਹੜੀਆਂ ਉਹਨਾਂ ਦੀਆਂ ਮਾਵਾਂ ਹੋਣਗੀਆਂ ਭਾਈ, ਉਹਨਾਂ ਵਿੱਚ ਵੀ ਤਿੰਨ ਬੀਬੀਆਂ ਭੈਣਾਂ ਕੱਢਣੀਆਂ ਨੇ ਜਿਹੜੀਆਂ ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਦੀਆਂ ਹੋਣਗੀਆਂ, ਉਹਨਾਂ ਨੂੰ ਵੀ ਸਪੈਸ਼ਲ ਇਨਾਮ ਦਿੱਤੇ ਜਾਣੇ ਨੇ। ਸੋ ਭਾਈ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਕਿ ਸਮਾਂ ਕੱਢ ਕਰਕੇ ਆਓ, 2-3 ਘੰਟੇ ਦੇ ਪ੍ਰੋਗਰਾਮ ਨੂੰ ਭਾਈ ਇੰਜੋਏ ਕਰੋ। ਤੁਹਾਡੇ ਲਈ ਪ੍ਰੋਗਰਾਮ ਆਪਾਂ ਨੇ ਉਲੀਕਿਆ ਏ ਤੇ ਤੁਸੀਂ ਇੰਜੋਏ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਈ ਜੀ ਅਨਾਉਂਸਮੈਂਟ। ਬਾਕੀ ਲਾਗੇ ਕੁਰਸੀਆਂ ਤੇ ਕੱਪੜੇ ਪਾਉਣ, ਹੁਣ ਸੈਟਿੰਗ ਤਕਰੀਬਨ ਤਕਰੀਬਨ ਹੋਏਗੀ। ਬਾਕੀ ਹੁਣ ਲਾਈਵ 'ਚ ਦੇਖਿਓ ਸਾਰਾ ਪ੍ਰੋਗਰਾਮ। ਪਾਲਾ ਬਾਈ, ਤੂੰ ਵੀ ਤਿਆਰ ਹੋ ਜਾ।
ਕਦ ਕਦ
ਕਿਆ ਕਹਿੰਦਾ?
ਕਦ ਪਤਾ ਵੀ ਲੱਗਿਆ ਅਗਲੇ ਨੇ ਵੀ ਆਪਣਾ ਕੰਮ ਕਰਨਾ ਹੋਣਾ।
ਆ ਹੀ ਸੈੱਟ ਹੋ ਜਾਣਾ ਬਸ, ਹੋ ਗਿਆ ਬਸ।
ਕਿਆ ਹੋ ਗਿਆ? ਕਿਆ ਹੋ ਗਿਆ?
ਉਹ ਸਿਰ ਥੋੜਾ ਜਿਹਾ।
ਕੱਪੜਾ ਸਿਰ ਨੰਗਾ ਤਾਂ ਹੈ।
ਹਾਂ,
ਅੱਛਾ ਅੱਛਾ, ਇਹ ਸਾਡੇ ਰਹੇ ਜਾਂਦੇ ਦੋਹਾਂ ਜਣਿਆਂ ਦੇ।
ਕੋਈ ਨਹੀਂ, ਹੋ ਜਾਣਾ।
ਬਾਈ ਪਾ ਲੈਣਾ ਤਾਂ ਵੀ ਵਰਦੀ ਵੁਰਦੀ ਜੀ ਹੋ ਜਾ ਰੈਡੀ ਹੁਣ।
ਕਿਹਨੇ ਚੱਲਿਆ?
ਇਹਨੂੰ ਬਾਈ ਨੂੰ ਕਹਿੰਦਾ ਮੈਂ, ਅਮਨ ਆ
ਵਿੱਕੀ, ਆਹ ਤਾਰ ਲੈਣੇ ਤੇ ਇੱਕ ਦੋ ਹੋਰ ਕਿੱਥੇ ਆ ਉਹ?
ਪੱਗ ਕੇਅਰ ਕਿਆ ਚੀਜ਼? ਇੱਕ ਦੋ ਦੋ, ਹਾਂ ਉਹ ਵੀ ਲਿਆਉਂਦਾ ਮੈਂ, ਚੱਕਦੇ ਆ ਇੱਧਰ ਹਜੇ ਉਲਝੇ ਪਿਆ ਸੀ। ਅਮਨੇ ਉਹ ਉੱਥੇ ਟੇਬਲ ਨਹੀਂ ਲਾਉਣਾ ਉੱਧਰਲੀ ਸਾਈਡ?
ਇਹ ਤਾਂ ਬੇਸ਼ੱਕ ਮੈਂ ਕਹਿੰਦਾ ਆਏ ਲਾਉਣਾ, ਆਏ ਲਾ ਲੈਣਾ, ਟੇਬਲ ਜੋ ਉੱਥੇ ਰੱਖ ਲੈਂਦੇ ਆਪਾਂ।
ਹਾਂ, ਉਹ ਦੋ ਤਾਰ ਲਿਆ ਉੱਪਰ ਤੇ ਦੋ ਅੰਦਰ ਪਏ ਆ, ਉਹ ਵੀ ਚੱਕ ਲੈਂਦੇ ਆ।
ਹਾਂ ਹਾਂ ਹਾਂ।
ਚਲੋ ਠੀਕ ਹੈ ਜੀ, ਹੁਣ ਲੈ ਵੀ ਦੇਖਿਓ ਪ੍ਰੋਗਰਾਮ ਅਗਲਾ।